ਸਭ ਤੋਂ ਪਹਿਲਾਂ ਤਾਂ ਮੂੰਹ ਦੇ ਉੱਤੇ ਮਾਸਕ ਪਾਉਣਾ ਚਾਹੀਦਾ ਵਾ, ਆਪਣਾ ਜਿਹੜਾ ਮੂੰਹ ਢੱਕ ਕੇ ਰੱਖਣਾ ਚਾਹੀਦਾ ਵਾ, ਆਪਣੀਆਂ ਉਂਗਲੀਆਂ ਜਿਹੜੀਆਂ ਵਾ ਉਹ ਅੱਖ ਨੂੰ, ਨੱਕ ਨੂੰ, ਮੂੰਹ ਨੂੰ ਨਹੀਂ ਲਗਾਉਣੀਆਂ ਚਾਹੀਦੀਆਂ। ਹੱਥ ਜਿਹੜਾ ਵਾ ਸਮੇਂ-ਸਮੇਂ ਤੇ ਸਾਬਣ ਅਤੇ ਪਾਣੀ ਨਾਲ ਧੋਂਦੇ ਰਹਿਣਾ ਚਾਹੀਦਾ ਵਾ।
ਕੋਈ ਡਾਇਬਟੀਜ਼ ਦਾ ਹੋਵੇ ਜਾਂ ਕਿਡਨੀ ਦਾ ਜਾਂ ਗੁਰਦਿਆਂ ਦਾ ਕੋਈ ਸਿੰਡਰੋਮ ਹੋਵੇ ਜਾਂ ਹੋਰ ਕੋਈ ਲੰਬੀ ਦਵਾਈ ਖਾ ਰਿਹਾ, ਉਹ ਲੋਕਾਂ ਨੂੰ ਮੈਂ ਕਹਾਂਗਾ ਕਿ ਭੀੜ ਭਾੜ ਵਾਲੀ ਜਗ੍ਹਾ ਤੇ ਨਾ ਜਾਣ। ਤੇ ਅਗਰ ਉਹਨਾਂ ਨੂੰ ਕੋਈ ਵੀ ਸਿੰਪਟਮ ਲੱਗਦਾ, ਕੋਈ ਖਾਂਸੀ ਜ਼ੁਕਾਮ ਹਫ਼ਤਾ ਦਸ ਦਿਨ ਹੈ, ਕੋਈ ਗਲਾ ਖਰਾਬ ਹੈ ਜਾਂ ਬੁਖਾਰ ਜ਼ਿਆਦਾ ਹੋਵੇ, ਉਹ ਆਪਣੇ ਨਾਲ ਦੇ ਕੋਈ ਵੀ ਸਾਡੇ ਅਹ, ਜੋ ਕਮਿਊਨਿਟੀ ਹੈਲਥ ਸੈਂਟਰ ਨੇ, ਪ੍ਰਾਇਮਰੀ ਹੈਲਥ ਸੈਂਟਰ ਨੇ, ਹੋਰ ਹਸਪਤਾਲ ਨੇ, ਉੱਥੇ ਦਿਖਾਉਣ।
ਕਹਿੰਦੇ ਆ, ਮਤਲਬ ਵੀ ਜਿਹਨੂੰ ਆਪਾਂ ਕਹਿੰਦੇ ਆ ਵੀ ਛਾਤੀ 'ਚ ਇਨਵੋਲਵ ਨਹੀਂ ਹੁੰਦੀ, ਸਿਰਫ ਖਲੇ ਗਲੇ ਦੀ ਖਰਾ- ਖਰਾਸ਼ ਜਾਂ ਬੁਖਾਰ। ਬੁਖਾਰ ਬਹੁਤ ਹੀ ਹਾਈ ਗ੍ਰੇਡ ਬੁਖਾਰ ਹੁੰਦਾ, ਜਿਵੇਂ ਇੱਕ ਸੌ ਪੰਜ, ਰਾਤ ਨੂੰ ਸਰੀਰ ਟੁੱਟਣਾ।
ਕੋਰੋਨਾ ਵਾਇਰਸ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ ਨੇ। ਲੋਕਾਂ ਨੂੰ ਇਹ ਅਪੀਲ ਕੀਤੀ ਗਈ ਹੈ, ਜੇਕਰ ਉਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਰੈਸਪੀਰੇਟਰੀ ਕੋਈ ਪ੍ਰੋਬਲਮ ਆਂਦੀ ਹੈ, ਬੁਖਾਰ, ਖਾਂਸੀ, ਜ਼ੁਕਾਮ, ਰੇਸ਼ਾ ਹੁੰਦਾ ਹੈ, ਤੇ ਉਹਨੂੰ ਵਧਾਇਆ ਨਾ ਜਾਵੇ ਤੇ ਸਮੇਂ ਸਿਰ ਆ ਕੇ ਹਸਪੀਟਲ 'ਚ ਜਿਹੜਾ ਕਿ ਉਹ ਦਵਾਈ ਲਿੱਤੀ ਜਾਵੇ ਤੇ ਡਾਕਟਰੀ ਜਾਂਚ ਕਰਾਈ ਜਾਵੇ। ਇੱਕ ਗੱਲ ਹੋਰ ਜ਼ਰੂਰ ਆਖੀ ਹੈ ਸਿਹਤ ਵਿਭਾਗ ਨੇ ਕਿ ਆਪਣੇ ਵੱਲੋਂ ਜਿਹੜੀਆਂ ਨੇ ਕਿ ਮਰੀਜ਼ ਉਹ ਦਵਾਈਆਂ ਨਾ ਲੈਣ, ਪ੍ਰੋਪਰ ਪੂਰਾ ਟ੍ਰੀਟਮੈਂਟ ਕਰਾ ਕੇ ਹੀ ਇਲਾਜ ਜਿਹੜਾ ਕਿ ਉਹ ਕਰਾਇਆ ਜਾਵੇ। ਜਲੰਧਰ ਦੇ ਸਿਵਲ ਹਸਪੀਟਲ 'ਚ ਮੌਜੂਦ ਆ, ਜਿੱਥੇ ਮੈਡੀਕਲ ਸੁਪਰਡੈਂਟ ਤੇ ਹੋਰ ਜਿਹੜੇ ਸੀਨੀਅਰ ਮੈਡੀਕਲ ਅਫਸਰ ਨੇ ਉਹ ਰਾਊਂਡ ਤੇ ਨੇ। ਮੀਟਿੰਗ ਵੀ ਹੁਣੇ ਹੋ ਕੇ ਹਟੀ ਹੈ। ਕਰੋਨਾ ਵਾਇਰਸ ਨੂੰ ਲੈ ਕੇ ਹਦਾਇਤਾਂ ਹਾਲੇ ਤੱਕ ਜਿਹੜੀਆਂ ਕਿ ਦਿੱਤੀਆਂ ਜਾ ਰਹੀਆਂ ਨੇ, ਸਥਿਤੀ ਪੂਰੇ ਤਰੀਕੇ ਨਾਲ ਕੰਟਰੋਲ ਹੈ। ਹਸਪੀਟਲ ਦੇ ਵਿੱਚ ਮੈਂ ਤੁਹਾਨੂੰ ਦੱਸ ਦਿਆਂ ਕਿ ਟੈਸਟਿੰਗ ਦਾ ਵੀ ਜਿਹੜਾ ਪ੍ਰਬੰਧ ਹੈਗਾ, ਪਰ ਕਿਸੇ ਵੀ ਤਰੀਕੇ ਦੇ ਨਾਲ ਹਾਲੇ ਕੋਈ ਪੇਸ਼ੈਂਟ ਜਿਹੜਾ ਹੈ ਕਿ ਉਹ ਕੋਵਿਡ ਉੱਨੀ ਦਾ ਜਿਹੜਾ ਨਹੀਂ ਆਇਆ। ਦੂਸਰੀ ਜਿਹੜੀ ਗੱਲ ਆਖੀ ਜਾ ਰਹੀ ਹੈ ਨਵੇਂ ਵੇਰੀਐਂਟ ਦੀ, ਉਹਨੂੰ ਵੀ ਲੈ ਕੇ ਕਿਸ ਤਰੀਕੇ ਦੇ ਨਾਲ ਤਿਆਰੀਆਂ ਚੱਲ ਰਹੀਆਂ ਨੇ, ਮੌਜੂਦਾ ਸਮੇਂ 'ਚ ਹਾਲਾਤ ਕੀ ਨੇ, ਗੱਲਬਾਤ ਕਰਾਂਗੇ ਜਲੰਧਰ ਸਿਵਲ ਹਸਪੀਟਲ ਦੇ ਮੈਡੀਕਲ ਸੁਪਰਡੈਂਟ ਡਾਕਟਰ ਗੀਤਾ ਦੇ ਨਾਲ। ਅ, ਡਾਕਟਰ ਸਾਹਿਬ, ਓਪੀਡੀ, ਫਲੂ ਓਪੀਡੀ ਬਣਾਈ ਗਈ ਹੈ, ਇਹ ਹੁਣੀ ਮੈਨੂੰ ਲੱਗ ਥੋੜੇ ਦਿਨ ਪਹਿਲਾਂ ਜਿਹੜਾ ਕਿ ਤੁਸੀਂ ਸ਼ੁਰੂ ਕਰਾਇਆ, ਇਹ ਕਿਸ ਤਰੀਕੇ ਦੇ ਨਾਲ ਚੱਲ ਰਹੀਆਂ ਤੇ ਮੌਜੂਦਾ ਸਮੇਂ 'ਚ ਹਾਲਾਤ ਕੀ ਨੇ?
ਬੇਸਿਕਲੀ ਅਸੀਂ ਹਸਪੀਟਲ 'ਚ ਤਿੰਨ ਫਲੂ ਕਾਰਨਰਸ ਬਣਾਏ ਹੈ। ਦੋ ਓਪੀਡੀਜ਼ 'ਚ ਬਣਾਏ ਹੈ, ਇੱਕ ਪੀਡੀਆਟ੍ਰਿਕ ਓਪੀਡੀ, ਇੱਕ ਇੱਧਰ ਅ, ਆਪਣੀ ਜਿਹੜੀ ਜਨਰਲ ਓਪੀਡੀ ਹੈ ਤੇ ਇੱਕ ਐਮਰਜੈਂਸੀ 'ਚ। ਉਧਰੋਂ ਜਿਹੜੇ ਵੀ ਇਸ ਤਰ੍ਹਾਂ ਦੇ ਹੈ, ਕਫ, ਕੋਰਾਈਜ਼ਾ ਵਾਲੇ, ਜ਼ੁਕਾਮ, ਖਾਂਸੀ, ਬੁਖਾਰ ਵਾਲੇ ਕੇਸ, ਉਹ ਡਾਇਰੈਕਟਲੀ ਇੱਧਰ ਰੈਫਰ ਹੁੰਦੇ ਆ ਫਲੂ ਓਪੀਡੀ 'ਚ। ਇੱਥੇ ਸਾਡੇ ਜਿਹੜੇ ਡੀਐਨਬੀ ਸਟੂਡੈਂਟਸ ਹੈ, they are manning it.
ਠੀਕ ਹੈ ਜੀ।
ਸੋ ਇਹ ਪੇਸ਼ੈਂਟਸ ਨੂੰ ਜਾਂਚਦੇ ਆ ਔਰ ਜੇ ਜ਼ਰੂਰਤ ਹੈ ਤਾਂ ਉਹਦੇ ਹਿਸਾਬ ਨਾਲ ਉਹਨੂੰ ਐਡਮਿਟ ਕਰਨਗੇ।
ਹੂੰ
ਜੇ ਉਹਨਾਂ ਨੂੰ ਲੱਗਦਾ ਹੈ ਕਿ ਵੀ ਨਹੀਂ, ਠੀਕ ਠਾਕ ਹੈ patient, then they I mean, they just tell them to go away. ਹਾਂ, ਜਿਹੜੇ ਕੋਈ ਆਈਐਲਆਈ ਵਾਲੇ ਪੇਸ਼ੈਂਟ ਹੋਣ, ਐਡਮਿਸ਼ਨ ਹੋਏ, ਫਿਰ ਉਹਦੇ ਅੱਗੇ ਟੈਸਟ ਟੁਸਟ ਹੁੰਦੇ।
ਟੈਸਟ ਵਗੈਰਾ ਸਾਰੇ ਹੁੰਦੇ ਨੇ।
So, ਹਾਂ। So they have to go through them, then only they will go for admission.
ਅੱਜ ਮੀਟਿੰਗ ਵੀ ਹੋਈ ਹੈ, ਸਾਰੇ ਡਾਕਟਰ ਸਾਹਿਬਾਨ ਨੇ ਕੀਤੀ ਨੇ, ਲੈਬ ਦੇ ਵੀ ਤੁਹਾਡੇ ਸਾਰੇ ਡਾਕਟਰ ਜਿਹੜੇ ਮੌਜੂਦ ਸੀਗੇ। ਸਥਿਤੀ ਹਾਲੇ ਕੰਟਰੋਲ 'ਚ ਹੀ ਹੈ, ਕਿਉਂਕਿ ਲੋਕਾਂ ਨੂੰ ਹਾਲੇ ਅਪੀਲ ਕੀਤੀ ਜਾ ਰਹੀ ਹੈ ਕਿ ਸਾਵਧਾਨੀਆਂ ਰੱਖੀਏ, ਪੈਨਿਕ ਨਾ ਹੋਵੇ ਕਿਸੇ ਤਰੀਕੇ ਨਾਲ।
ਬੇਸਿਕਲੀ ਹਜੇ ਸਿਰਫ ਅਪੀਲ ਕੀਤੀ ਜਾ ਰਹੀ ਹੈ ਔਰ ਲੋਕਾਂ ਨੂੰ ਕਿਹਾ ਜਾ ਰਿਹਾ ਕਿ ਕਿਸ ਤਰ੍ਹਾਂ ਸਾਵਧਾਨੀਆਂ ਵਰਤੋ ਤਾਂ ਕਿ ਇਸ ਤਰ੍ਹਾਂ ਦੀ ਇਨਫੈਕਸ਼ਨਸ ਨਾ ਹੋਣ। ਐਟ ਪ੍ਰੈਜ਼ੈਂਟ ਤਾਂ ਜਲੰਧਰ 'ਚ ਕੋਈ ਕੇਸ ਰਿਪੋਰਟ ਨਹੀਂ ਹੋਇਆ। ਜਿਹੜਾ ਇੱਕ ਅੱਧਾ ਸੀਗਾ ਵੀ ਉਹ ਇੰਡੀਜੀਨਸ ਕੇਸ ਸੀ, that was from Hoshiarpur, ਹੈ ਨਾ, ਕੋਈ ਪ੍ਰਾਈਵੇਟ ਹਸਪੀਟਲ ਵਾਲਾ। ਆਪਣੇ ਐਜ਼ ਸੱਚ ਜਲੰਧਰ 'ਚ ਕੋਈ ਰਿਪੋਰਟ ਨਹੀਂ ਹੋਇਆ ਐਟ ਪ੍ਰੈਜ਼ੈਂਟ, ਪਰ ਫਿਰ ਵੀ ਸਾਵਧਾਨੀ ਵਰਤਣ ਵਾਸਤੇ ਕਹਿ ਦਿੱਤਾ ਗਿਆ ਹੈ। ਫਲੂ ਜਿਹੜਾ ਕਾਰਨਰ ਸ਼ੁਰੂ ਹੋ ਚੁੱਕੇ ਹੈ। ਮੈਂ ਤਾਂ ਇੱਧਰ ਫਲੂ ਓਪੀਡੀ ਵੀ ਸ਼ੁਰੂ ਕਰਾ ਦਿੱਤੀ ਕਿ ਬਾਈ ਚਾਂਸ ਕੋਈ ਇਸ ਤਰ੍ਹਾਂ ਦੇ ਕੇਸ ਹੋਣ ਤਾਂ ਆਪਣੇ ਡਾਕਟਰਸ ਜਿਹੜੇ ਹੈ ਅਲੱਗ ਹੀ, ਮਤਲਬ ਅਲੱਗਾ ਓਪੀਡੀ 'ਚ ਹੀ ਉਹਨੂੰ ਡੀਲ ਕਰਨ rather than going to the general O P D.
ਲੋਕਾਂ ਨੂੰ ਵੀ ਇਹ ਅਪੀਲ ਹੈ ਕਿ ਜੇਕਰ ਉਹ ਕਿਸੇ ਵੀ ਡਾਕਟਰ ਕੋਲ ਜਾਂਦੇ ਨੇ, ਜੇਕਰ ਦਿੱਕਤ ਹੈ ਤੇ ਉੱਥੇ ਜ਼ਰੂਰ ਦੱਸਣ ਦੇ ਪ੍ਰਬੰਧ ਪੂਰੇ ਨੇ, ਆ ਕੇ ਇੱਕ ਸੈਪਰੇਟ ਡਾਕਟਰ ਡੈਡੀਕੇਟਿਡ ਇਸੇ ਕੰਮ ਨੂੰ ਬਿਠਾਏ ਹੋਏ ਨੇ।
ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਔਰ ਅਸੀਂ ਇਸੇ ਲਈ ਬਿਲਕੁਲ ਆਊਟ ਆਫ the OPD ਅਸੀਂ ਅਲੱਗ ਕ੍ਰੀਏਟ ਕੀਤੀ ਹੈ ਤਾਂ ਕਿ ਇਸ ਤਰ੍ਹਾਂ ਦੇ by chance, you never know, ਕੋਈ ਇਸ ਤਰ੍ਹਾਂ ਦਾ ਕੇਸ ਆ ਵੀ ਜਾਏ, they should not mingle with the general public. ਇਸ ਲਈ ਇਹ ਅਲੱਗਾ ਅਸੀਂ ਓਪੀਡੀ ਸ਼ੁਰੂ ਕਰਾਈ ਹੈਗੀ ਹੈ।
ਮੈਂ ਤੁਹਾਨੂੰ ਇੱਕ ਅ, ਗੱਲ ਇੱਥੇ ਇਹ ਵੀ ਜ਼ਰੂਰ ਦੱਸਣੀ ਚਾਹਾਂਗਾ ਕਿ ਕੋਵਿਡ ਦੀ ਫਸਟ ਤੇ ਸੈਕੰਡ ਵੇਵ ਦੇ ਵਿੱਚ ਜਲੰਧਰ ਦਾ ਸਿਵਲ ਹਸਪੀਟਲ ਪੰਜਾਬ ਦਾ ਇਕਲੌਤਾ ਐਸਾ ਸਿਵਲ ਹਸਪੀਟਲ ਰਿਹਾ ਹੈ ਜਿਹਦੇ ਜਿਹੜੀ ਜ- ਅ, ਜਿੱਥੇ ਸਭ ਤੋਂ ਵੱਧ ਪੇਸ਼ੈਂਟ ਜਿਹੜੇ ਨੇ ਕਿ ਉਹ ਡਾਇਗਨੋਸ ਹੋਏ ਨੇ, ਇਲਾਜ ਵੀ ਹੋਇਆ ਤੇ ਜਿਹੜਾ ਡੈਥ ਰੇਟ ਵੀ ਹੈ ਉਹ ਵੀ ਜਿਹੜਾ ਕਿ ਸਭ ਤੋਂ ਘੱਟ ਇੱਥੇ ਰਿਹਾ ਹੋਇਆ। ਇਸ ਵੇਲੇ ਡਾਕਟਰ ਸੁਰਜੀਤ ਵੀ ਮੇਰੇ ਨਾਲ ਮੌਜੂਦ ਨੇ, ਹਸਪੀਟਲ ਦੇ ਸੀਨੀਅਰ ਡਾਕਟਰ ਨੇ, ਨਾਲ ਡਾਕਟਰ ਪਰਮਜੀਤ ਨੇ। ਇਹਨਾਂ ਨੇ ਲੰਮਾ ਸਮਾਂ ਜਿਹੜਾ ਕਿ ਹਸਪੀਟਲ 'ਚ ਕੰਮ ਕੀਤਾ ਕੋਵਿਡ ਦੇ ਦੌਰਾਨ। ਡਾਕਟਰ ਸਾਹਿਬ, ਪੇਸ਼ੈਂਟ ਕਈ ਆਏ, ਵੈਂਟੀਲੇਟਰ ਤੇ ਵੀ ਇੱਥੇ ਰਹੇ ਨੇ। ਮੌਜੂਦਾ ਸਮੇਂ ਨੂੰ ਦੇਖਦੇ ਹੋਏ ਮੈਂ ਤੁਹਾਨੂੰ ਦੋਨਾਂ ਨੂੰ ਪੁੱਛਾਂਗਾ ਕਿ ਕਿਸ ਤਰੀਕੇ ਦੇ ਨਾਲ ਲੋਕੀ ਸਾਵਧਾਨੀਆਂ ਵਰਤਣ ਤਾਂ ਕਿ ਜਿਹੜੀ ਹੈ ਕਿ ਉਹ ਅਖੀਰ ਸਮੇਂ ਤੱਕ ਜਿਹੜਾ ਕਿ ਪੇਸ਼ੈਂਟ ਨਾ ਪਹੁੰਚੇ।
ਦੇਖੋ ਜੀ, ਇਹਦੇ ਵਿੱਚ ਸਾਫ ਜਿੱਥੇ ਤੱਕ ਸਾਵਧਾਨੀਆਂ ਵਰਤਣ ਦੀ ਗੱਲ ਹੈ, ਸਭ ਤੋਂ ਪਹਿਲਾਂ ਤਾਂ ਮੂੰਹ ਦੇ ਉੱਤੇ ਮਾਸਕ ਪਾਉਣਾ ਚਾਹੀਦਾ ਵਾ, ਆਪਣਾ ਜਿਹੜਾ ਮੂੰਹ ਢੱਕ ਕੇ ਰੱਖਣਾ ਚਾਹੀਦਾ ਵਾ, ਆਪਣੀਆਂ ਉਂਗਲੀਆਂ ਜਿਹੜੀਆਂ ਵਾ ਉਹ ਅੱਖ ਨੂੰ, ਨੱਕ ਨੂੰ, ਮੂੰਹ ਨੂੰ ਨਹੀਂ ਲਗਾਉਣੀਆਂ ਚਾਹੀਦੀਆਂ। ਹੱਥ ਜਿਹੜਾ ਵਾ ਸਮੇਂ-ਸਮੇਂ ਤੇ ਸਾਬਣ ਅਤੇ ਪਾਣੀ ਨਾਲ ਧੋਂਦੇ ਰਹਿਣਾ ਚਾਹੀਦਾ ਵਾ। ਦੂਰੀ ਜਿਹੜੀ ਆ ਇੱਕ ਤੋਂ ਦੂਜੇ ਦੀ ਜਿਹੜੀ ਆ ਉਹ ਘੱਟੋ ਘੱਟ ਇੱਕ ਗਜ਼ ਦੀ ਜਿਹੜੀ ਆ ਦੂਰੀ ਬਣਾ ਕੇ ਰੱਖਣੀ ਚਾਹੀਦੀ ਆ। ਇਹ ਸਾਵਧਾਨੀਆਂ ਦੇ ਨਾਲ ਅਸੀਂ ਜਿਹੜਾ ਵਾ ਕੋਵਿਡ ਤੋਂ ਬਚਾਅ ਕਰ ਸਕਦੇ ਹਾਂ।
ਡਾਕਟਰ ਸਾਹਿਬ, ਮੈਂ ਗੱਲ ਕ੍ਰੋਨਿਕ ਜਿਹੜੀਆਂ ਡਿਸੀਜ਼ ਦੇ ਜਿਹੜੇ ਤੁਹਾਡੇ ਪੁਰਾਣੇ ਪੇਸ਼ੈਂਟ ਨੇ, ਉਹਨਾਂ ਨੂੰ ਕੀ ਹਦਾਇਤ ਕਰਦੇ ਹੋ? ਜਿਹੜੇ ਖਾਸ ਕਰਕੇ ਬਜ਼ੁਰਗ ਨੇ ਪੇਸ਼ੈਂਟ, ਕਈ ਹੋਰ ਬਿਮਾਰੀਆਂ ਤੋਂ ਜਿਹੜਾ ਜੂਝ ਰਹੇ ਨੇ, ਉਹਨਾਂ ਵਾਸਤੇ ਕੀ ਹਦਾਇਤ?
ਤਾਂ ਦੇਖੋ, ਇਹਦੇ 'ਚ ਜਿੰਨੇ ਵੀ ਪੇਸ਼ੈਂਟ ਕੋਈ ਡਾਇਬਟੀਜ਼ ਦਾ ਹੋਵੇ ਜਾਂ ਕਿਡਨੀ ਦਾ ਜਾਂ ਗੁਰਦਿਆਂ ਦਾ ਕਿਸੇ ਰੋਗ ਹੈ ਜਾਂ ਹੋਰ ਕੋਈ ਲੰਬੀ ਕੋਈ ਦਵਾਈ ਖਾ ਰਿਹਾ, ਉਹ ਲੋਕਾਂ ਨੂੰ ਮੈਂ ਕ- ਕਹਾਂਗਾ ਕਿ ਭੀੜ ਭਾੜ ਵਾਲੀ ਜਗ੍ਹਾ ਤੇ ਨਾ ਜਾਣ ਤੇ ਅਗਰ ਉਹਨਾਂ ਨੂੰ ਕੋਈ ਵੀ ਸਿੰਪਟਮ ਲੱਗਦਾ, ਕੋਈ ਖਾਂਸੀ ਜ਼ੁਕਾਮ ਹਫ਼ਤਾ ਦਸ ਦਿਨ ਹੈ, ਕੋਈ ਗਲਾ ਖਰਾਬ ਹੈ ਜਾਂ ਬੁਖਾਰ ਜ਼ਿਆਦਾ ਹੋਵੇ, ਉਹ ਆਪਣੇ ਨਾਲ ਦੇ ਕੋਈ ਵੀ ਸਾਡੇ ਅ, ਜੋ ਕਮਿਊਨਿਟੀ ਹੈਲਥ ਸੈਂਟਰ ਨੇ, ਪ੍ਰਾਇਮਰੀ ਹੈਲਥ ਸੈਂਟਰ ਨੇ, ਹੋਰ ਹਸਪੀਟਲ ਨੇ, ਉੱਥੇ ਦਿਖਾਉਣ। ਅਗਰ ਉਹ ਕਹਿਣਗੇ ਉਹਨਾਂ ਨੂੰ ਜ਼ਰੂਰਤ ਲੱਗਦੀ ਹੈ ਕੋਈ ਐਕਸਰੇ ਕਰਾਉਣਾ ਜਾਂ ਦਾਖਲ ਕਰਨਾ ਹੈ, ਤਾਂ ਉਹ ਸਿਵਲ ਹਸਪਤਾਲ 'ਚ ਆ ਸਕਦੇ ਨੇ। ਸਾਡੀ ਤਿਆਰੀ ਹੈ।
ਠੀਕ ਹੈ। ਡਾਕਟਰ ਸਾਹਿਬ, ਤੁਹਾਡੇ ਕੋਲ ਜਿਹੜੇ ਪੇਸ਼ੈਂਟ ਆਏ ਨੇ, ਤੁਸੀਂ ਰਿਪੋਰਟ ਵੀ ਬਕਾਇਦਾ ਇਹਨਾਂ ਦਾ ਨਾਮ ਵੀ ਲਿਖ ਰਹੇ ਹੋ, ਸਾਰਾ ਕੁਝ ਆਇਡੈਂਟੀਟੀ ਵੀ ਲਿਖ ਰਹੇ ਹੋ, ਸ਼ਿਕਾਇਤ ਕੀ ਕਰਦੇ ਪਏ ਨੇ ਪੇਸ਼ੈਂਟ ਆ ਕੇ ਜਿਹੜਾ ਅੱਜ ਦੇ ਦਿਨ?
ਖੰਘ, ਜ਼ੁਕਾਮ ਜਾਂ ਬੁਖਾਰ ਦੀ ਸ਼ਿਕਾਇਤ ਹੀ ਕਰਦੇ ਪਏ ਨੇ। ਅਪਰ ਰੈਸਪੀਰੇਟਰੀ ਟਰੈਕ ਇਨਫੈਕਸ਼ਨ ਕਹਿੰਦੇ ਨੇ, ਮਤਲਬ ਵੀ ਜਿਹਨੂੰ ਆਪਾਂ ਕਹਿੰਦੇ ਹਾਂ ਵੀ ਛਾਤੀ 'ਚ ਇਨਵੋਲਵ ਨਹੀਂ ਹੁੰਦੀ, ਸਿਰਫ ਖਲੇ ਗਲੇ ਦੀ ਖਰਾ- ਖਰਾਸ਼ ਜਾਂ ਬੁਖਾਰ। ਬੁਖਾਰ ਬਹੁਤ ਹੀ ਹਾਈ ਗ੍ਰੇਡ ਬੁਖਾਰ ਹੁੰਦਾ ਹੈ, ਜਿਵੇਂ ਇੱਕ ਸੌ ਪੰਜ, ਰਾਤ ਨੂੰ ਸਰੀਰ ਟੁੱਟਣਾ ਐਦਾਂ।
ਇਹ ਅੱਜ ਕੱਲ੍ਹ ਬਹੁਤ ਚੱਲਦਾ ਪਿਆ, ਇੱਕ ਅ, ਘਰ ਦੇ ਵਿੱਚ ਇੱਕ ਜਣੇ ਨੂੰ ਹੁੰਦਾ ਹੈ ਤੇ ਨਾਲ ਸਾਰਾ ਪਰਿਵਾਰ ਜਿਹੜਾ ਹੈ ਕਿ ਉਸੇ ਚਪੇਟ 'ਚ ਆ ਜਾਂਦਾ ਹੈ।
ਸਿਰ ਸਿਰ ਦਰਦ ਬਹੁਤ ਜ਼ਿਆਦਾ ਹੁੰਦਾ ਹੈ, ਤਾਂ ਉਸ ਲਈ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਹੋਮ ਆਈਸੋਲੇਸ਼ਨ ਲਈ ਪ੍ਰੈਫਰ ਕਰਦੇ ਹਾਂ। ਅਸੀਂ ਸੈਚੂਰੇਸ਼ਨ ਵਗੈਰਾ ਚੈੱਕ ਕਰਦੇ ਹਾਂ। ਬਾਕੀ ਉਹਨਾਂ ਨੂੰ ਕਹਿੰਦੇ ਹਾਂ ਸਮੇਂ ਸਮੇਂ ਤੇ ਸੈਨੀਟਾਈਜ਼ ਕਰੋ ਆਪਣੇ ਹੈਂਡਸ ਐਂਡ ਘਰ ਤੋਂ ਆਈਸੋਲੇਟ ਹੋ ਕੇ ਰਹੋ। ਹਾਂਜੀ।
ਮੈਡਮ, ਮੇਰਾ ਅਖੀਰਲਾ ਸਵਾਲ ਇਹ ਹੈ ਕਿ ਜਿਹੜੇ ਲੋਕ ਤੁਹਾਨੂੰ ਸੁਣ ਰਹੇ ਨੇ, ਅਪੀਲ ਹੀ ਉਹਨੂੰ ਕਵਾਂਗੇ, ਸੈਲਫ ਮੈਡੀਕੇਸ਼ਨ ਦਾ ਬਹੁਤ ਦੌਰ ਹੈ, ਕੋਵਿਡ 'ਚ ਵੀ ਬਹੁਤ ਆਇਆ, ਲੋਕੀ ਆਪਦੇ ਪੱਧਰ ਤੇ ਹੀ ਦਵਾਈਆਂ ਲੈਂਦੇ, ਉਹ ਕਿੰਨਾ ਕੁ ਜਿਹੜਾ ਕਿ ਅੱਜ ਦੇ ਸਮੇਂ 'ਚ ਜਿਹੜਾ ਕਿ ਨੁਕਸਾਨ ਕਰ ਕਰੇਗੀ? ਕਿਉਂਕਿ ਜਿਹੜਾ ਨਵੇਂ ਵੇਰੀਐਂਟ ਦੀ ਗੱਲ ਆਖੀ ਜਾ ਰਹੀ ਹੈ, ਉਹਦੇ ਬਾਰੇ ਹਾਲੇ ਕੋਈ ਵੀ ਕੇਸ ਹਾਲੇ ਆਇਆ ਨਹੀਂ, ਪਰ ਉਹਨੂੰ ਕਿਸ ਤਰੀਕੇ ਨਾਲ ਲੋਕਾਂ ਨੂੰ ਅਪੀਲ ਕਰਦੇ ਹੋ ਕਿ ਸੈਲਫ ਮੈਡੀਕੇਸ਼ਨ ਤੋਂ ਪਰਹੇਜ਼ ਕੀਤਾ ਜਾਵੇ?
ਅ, ਮੈਂ ਲੋਕਾਂ ਨੂੰ ਇਹੀ ਇਹਤਿਆਤ, ਇੱਕ ਤਾਂ ਮੈਂ ਲੋਕਾਂ ਨੂੰ ਕਹਾਂਗੀ ਕਿ ਇਹਤਿਆਤ ਵਰਤੋ, ਭੀੜ ਭਾੜ ਵਾਲੇ ਇਲਾਕਿਆਂ 'ਚ ਨਾ ਜਾਓ, ਮਾਸਕ ਜ਼ਰੂਰ ਲਗਾਓ ਜੇ ਤੁਹਾਨੂੰ ਭੀੜ ਭਾੜ ਵਾਲੇ ਏਰੀਆ 'ਚ ਜਾਣਾ ਪੈਂਦਾ। ਜਿਹੜੇ ਬਜ਼ੁਰਗ ਲੋਕ ਹੈਗੇ ਆ, ਉਹ ਬਾਹਰ ਨਾ ਨਿਕਲਣ, ਬੈਟਰ ਇਹੀ ਹੋਏਗਾ। ਘਰਾਂ 'ਚ ਹੀ ਰਹਿਣ, ਸ਼ਾਂਤੀ ਨਾਲ ਬੈਠਣ ਔਰ ਇਸ ਤਰ੍ਹਾਂ ਦੇ ਏਰੀਆ ਅਵੋਇਡ ਕਰਨ।
ਸੈਲਫ ਮੈਡੀਕੇਸ਼ਨ ਦਾ ਨੁਕਸਾਨ?
ਸੈਲਫ ਮੈਡੀਕੇਸ਼ਨ ਤਾਂ ਦੇਖੋ, ਡਾਕਟਰੀ ਕੀ ਕਹਿੰਦੇ ਕਿਤਾਬ 'ਚ ਤਾਂ ਇਦਾਂ ਦੀ ਕੋਈ ਚੀਜ਼ ਹੈ ਹੀ ਨਹੀਂ self medication, so we should avoid the self medication. ਹੁਣ ਅੱਜ ਕੱਲ ਕੋਵਿਡ ਦੇ ਨਾਲ ਨਾਲ ਸਵਾਈਨ ਫਲੂ ਵੀ ਹੈ, ਮੈਂ ਪੁਆਇੰਟ ਆਊਟ ਕਰਾਂਗੀ, ਕਿਉਂਕਿ ਅੱਜ ਕੱਲ ਇੱਕੋ ਹੀ ਨਹੀਂ ਹੈ ਵਾਇਰਲ। ਆਪਾਂ ਨੂੰ ਸਵਾਈਨ ਫਲੂ ਵੀ ਇਸੇ ਤਰ੍ਹਾਂ ਅ, ਇੱਕ ਮਾਈਲਡ ਬਿਮਾਰੀ ਤੋਂ ਲੈ ਕੇ ਘਾਤਕ ਵੀ ਸਿੱਧ ਹੋ ਸਕਦਾ ਹੈ, ਇਸੇ ਤਰ੍ਹਾਂ ਕੋਵਿਡ ਵੀ ਮਾਈਲਡ ਸਿੰਪਟਮਸ ਤੋਂ ਲੈ ਕੇ ਘਾਤਕ ਵੀ ਸਿੱਧ ਹੋ ਸਕਦਾ ਹੈ। ਇਸ ਲਈ ਇਹਤਿਆਤ ਜ਼ਰੂਰ ਵਰਤੋ। ਮਾਈਲਡ ਫੀਵਰ ਹੈ, ਮਾਈਲਡ ਫਲੂ ਹੈ, ਘਰ 'ਚ ਬੈਠੋ, ਮਾਸਕ ਲਗਾਓ, ਲਿਕੁਇਡ ਡਾਈਟ ਤੇ ਰਹੋ। ਹਾਂ, ਜਦੋਂ ਥੋੜਾ ਫੀਵਰ ਜ਼ਿਆਦਾ ਵੱਧ ਜਾਏ ਜਾਂ ਸਾਹ ਲੈਣ 'ਚ ਮਾੜੀ ਮੋਟੀ ਵੀ ਥੋੜੀ ਜਿਹੀ ਵੀ ਪ੍ਰੋਬਲਮ ਆਏ, immediately you should report to the hospital.
ਠੀਕ ਹੈ।
Thank you.
ਇਹ ਸਨ ਡਾਕਟਰ ਸਿਵਲ ਹਸਪੀਟਲ ਦੇ, ਜਿਨ੍ਹਾਂ ਨੇ ਇਹ ਗੱਲ ਆਖੀ ਹੈ ਕਿ ਜਿਸ ਤਰੀਕੇ ਨਾਲ ਇਸ ਵੇਲੇ ਜੋ ਦੌਰ ਹੈ, ਗੱਲਬਾਤ ਤੁਹਾਨੂੰ ਕੀਤੀ ਹੈ। ਗੱਲ ਤੁਹਾਨੂੰ ਹੋਰ ਦੱਸ ਦਈਏ ਕਿ ਹਰ ਜਿਹੜਾ ਕਿ ਖਾਂਸੀ ਬੁਖਾਰ ਜਿਹੜਾ ਕਿ ਉਹ ਕਰੋਨਾ ਨਹੀਂ ਹੈ, ਬਿਮਾਰੀ ਹੋਰ ਵੀ ਹੋ ਸਕਦੀ ਹੈ। ਉਹ ਪਤਾ ਤਾਂ ਹੀ ਲੱਗੇਗਾ ਜੇਕਰ ਤੁਸੀਂ ਸਮੇਂ ਰਹਿੰਦੇ ਹੋਏ ਸਪੈਸ਼ਲਿਸਟ ਕੋਲ ਆਓਗੇ। ਸਿਵਲ ਹਸਪੀਟਲ ਜਲੰਧਰ 'ਚ ਇੰਤਜ਼ਾਮ ਕੀਤੇ ਹੋਏ ਨੇ। ਜੇਕਰ ਕਿਸੇ ਵੀ ਤਰੀਕੇ ਨਾਲ ਕੋਈ ਦਿੱਕਤ ਆਂਦੀ ਹੈ ਤੇ ਆ ਕੇ ਜ਼ਰੂਰ ਇੱਥੇ ਰਿਪੋਰਟ ਕਰੋ ਤੇ ਅੱਗੇ ਦਵਾਈ ਲੈ ਕੇ ਜਿਹੜਾ ਕਿ ਜਾਓ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰਭਮੀਤ ਸਿੰਘ, PTC News, Jalandhar.